ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਅਤੇ ਮੈਂ ਹਾਂ ਸੁਦੀਪ ਸਿੰਘ ਢਿੱਲੋਂ ਅਤੇ ਇਸ ਨਵੇਂ ਵਰ੍ਹੇ ਦਾ ਪਹਿਲਾ ਸ਼ੋਅ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹੋ ਰਹੇ ਹਾਂ। ਇਹਦੇ ਵੱਖ-ਵੱਖ ਮਾਧਿਅਮ ਜ਼ਰੀਏ ਫੇਸਬੁੱਕ ਪੇਜ, YouTube channel ਅਤੇ ਆਈ ਪੀ ਟੀ ਵੀ ਦੀ ਬ੍ਰੌਡਕਾਸਟ ਜ਼ਰੀਏ ਇਸ ਗੱਲਬਾਤ ਨਾਲ ਜੁੜੇ ਅਤੇ ਜੁੜ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਅਤੇ ਆਪ ਸਭ ਨੂੰ, ਆਪ ਸਭ ਦੇ ਪਰਿਵਾਰ ਨੂੰ, ਸਮੂਹ ਦਰਸ਼ਕਾਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ, ਮੁਬਾਰਕਬਾਦ ਅਤੇ ਆਸ ਕਰਦੇ ਹਾਂ ਕਿ ਨਵਾਂ ਸਾਲ ਆਪ ਸਭ ਲਈ ਚੰਗੀ ਸਿਹਤ, ਖੁਸ਼ੀਆਂ ਅਤੇ ਤਰੱਕੀਆਂ ਲੈ ਕੇ ਆਵੇ ਅਤੇ ਇਸੇ ਆਸ ਦੇ ਨਾਲ ਸ਼ੁਰੂ ਕਰਦੇ ਹਾਂ ਅੱਜ ਦਾ ਅੱਜ ਦਾ ਇਹ ਤਾਜ਼ਾ ਅੰਕ। ਹੁਣ ਜਦੋਂ ਕਿ ਨਵੇਂ ਵਰ੍ਹੇ ਦਾ ਆਗਾਜ਼ ਹੋ ਗਿਆ ਹੈ ਤਾਂ ਇਸ ਮੌਕੇ ਜੋ ਵੱਡੀਆਂ ਚੀਜ਼ਾਂ ਇਸ ਸਾਲ ਹੋਣੀਆਂ ਨੇ ਜਾਂ ਜਿਨ੍ਹਾਂ ਦੇ ਸੰਬੰਧੀ ਚਰਚਾ ਚੱਲ ਰਹੀ ਹੈ, ਉਹਨਾਂ ਦੀ ਗੱਲ ਕਰਨੀ ਜ਼ਰੂਰੀ ਹੈ ਕਿਉਂਕਿ ਇਸ ਸਾਲ ਵਿੱਚ ਕਾਫੀ ਕੁਝ ਧਿਆਨ ਦੇਣ ਵਾਲਾ ਹੋਵੇਗਾ, ਖਾਸ ਕਰ ਦੇਸ਼ ਪੱਧਰ ਉੱਤੇ ਤੇ ਦੁਨੀਆ ਪੱਧਰ ਉੱਤੇ ਜੋ ਵੱਡੇ ਮਾਮਲੇ ਨੇ ਉਹਨਾਂ ਵੱਲ ਧਿਆਨ ਲੱਗਣਾ ਹੈ। ਇਸ ਨਾਲ ਕੌਮਾਂਤਰੀ ਪੱਧਰ ਉੱਤੇ ਕੀ ਹਿਲਜੁਲ ਹੁੰਦੀ ਹੈ ਉਸ ਵੱਲ ਵੀ ਸਭ ਦਾ ਧਿਆਨ ਲੱਗਿਆ ਰਹਿਣਾ ਹੈ, ਕਿਉਂਕਿ ਇੱਕ ਬੰਨੇ ਜਿੱਥੇ ਨਵੇਂ ਸਾਲ ਦੇ ਜਸ਼ਨ ਮਨਾਏ ਜਾ ਰਹੇ ਨੇ, ਸਮੁੱਚੀ ਦੁਨੀਆ ਵਿੱਚ ਸਮਾਗਮ ਹੋਏ, ਲੋਕਾਂ ਨੇ ਆਪੋ ਆਪਣੇ ਤਰੀਕੇ ਨਾਲ ਨਵੇਂ ਸਾਲ ਨੂੰ ਜੀ ਆਇਆਂ ਆਖਿਆ, ਉੱਥੇ ਹੀ ਦੁਨੀਆ ਦੇ ਇੱਕ ਕੋਨੇ ਵਿੱਚ ਹਾਲਾਤ ਹਾਲੇ ਵੀ ਮਨੁੱਖਤਾ ਨੂੰ ਸੋਚੀ ਪਾਉਣ ਵਾਲੇ ਬਣੇ ਹੋਏ ਨੇ। ਗੱਲ ਗਾਜ਼ਾ ਪੱਟੀ, ਫਲਸਤੀਨ ਵਾਲੇ ਮਸਲੇ ਦੀ, ਜਿੱਥੇ ਇਜ਼ਰਾਈਲ ਵੱਲੋਂ ਤਾਬੜਤੋੜ ਹਮਲੇ ਹੁਣ ਵੀ ਜਾਰੀ ਨੇ। ਤਾਜ਼ਾ ਜੋ ਗੱਲ ਨਵੇਂ ਸਾਲ ਦੀ ਪੂਰਬਲੀ ਸੰਧਿਆ ਉੱਤੇ ਸਾਹਮਣੇ ਆ ਗਈ ਸੀ ਉਹ ਇਹ ਸੀ ਕਿ ਉੱਥੋਂ ਦੇ ਇੱਕ ਸ਼ਰਨਾਰਥੀ ਕੈਂਪ ਉੱਤੇ ਵੀ ਇਜ਼ਰਾਈਲ ਦੇ ਜਹਾਜ਼ਾਂ ਵੱਲੋਂ ਤਾਜ਼ਾ ਹਮਲਾ ਕੀਤਾ ਗਿਆ। ਸੋ ਇਸ ਬੰਨੇ ਵੀ ਸਭ ਦੀਆਂ ਨਜ਼ਰਾਂ ਲੱਗੀਆਂ ਤੇ ਲੱਗੀਆਂ ਰਹਿਣਗੀਆਂ ਇਸ ਸਮੁੱਚੇ ਵਰ੍ਹੇ ਦੌਰਾਨ। ਹੋਰ ਕਿਹੜੇ ਮੁੱਦੇ ਨੇ ਜੋ ਇਸ ਸਾਲ ਚਰਚਾ ਵਿੱਚ ਰਹਿਣ ਦੀ ਸੰਭਾਵਨਾ ਹੈ, ਉਹਨਾਂ ਸਾਰਿਆਂ ਬਾਰੇ ਗੱਲ ਕਰਾਂਗੇ, ਉਹਨਾਂ ਉੱਪਰ ਝਾਤ ਪਾਵਾਂਗੇ। ਸੋ ਇਸ ਸਮੁੱਚੀ ਗੱਲਬਾਤ ਨਾਲ ਆਪ ਸਭ ਇਸੇ ਤਰ੍ਹਾਂ ਜੁੜੇ ਰਹੋ। ਪ੍ਰੋਗਰਾਮ ਵਿੱਚ ਅੱਗੇ ਜਾ ਕੇ ਹੋਰ ਤਾਜ਼ਾ ਵਿਸ਼ੇ ਵੀ ਤੁਹਾਡੇ ਸਾਹਮਣੇ ਰੱਖਾਂਗੇ, ਪੰਜਾਬ ਦੀ ਸਿਆਸਤ ਉੱਤੇ ਵੀ ਝਾਤ ਪਾਵਾਂਗੇ, ਦੇਸ਼ ਦੀ ਸਿਆਸਤ ਦੀ ਤਾਂ ਆਪਾਂ ਗੱਲ ਕਰ ਹੀ ਰਹੇ ਹਾਂ। ਸੋ ਸਮੁੱਚੀ ਗੱਲਬਾਤ ਦੇ ਨਾਲ ਜੁੜੇ ਰਹੋ, ਮੁਕੰਮਲ ਸਮੇਂ ਤੱਕ ਵੇਖਿਓ, ਹੋਰਨਾਂ ਦੇ ਨਾਲ ਸਾਂਝਾ ਵੀ ਕਰਿਓ, ਭਾਵ ਕਿ ਲਾਈਕ ਅਤੇ ਸ਼ੇਅਰ ਵੀ ਨਾਲੋਂ ਨਾਲ ਜ਼ਰੂਰ ਕਰਦੇ ਰਹੋ। ਅਤੇ ਸਮੁੱਚੇ ਸਮੇਂ ਦੌਰਾਨ ਕਿਸੇ ਵੀ ਵੇਲੇ ਜੇਕਰ ਤੁਸੀਂ ਆਪਣੇ ਵਿਚਾਰ ਦੱਸਣੇ ਚਾਹੁੰਦੇ ਹੋ ਤਾਂ ਤੁਹਾਡਾ ਭਰਪੂਰ ਸਵਾਗਤ ਹੈ। ਇਸ ਸਮੁੱਚੇ ਸਮੇਂ ਦੌਰਾਨ ਕਮੈਂਟਸ ਜ਼ਰੀਏ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਦੀ ਕਰ ਸਕਦੇ ਹੋ। ਦੇ ਫੇਸਬੁੱਕ ਪੇਜ ਅਤੇ YouTube channel ਉੱਤੇ ਜਿੱਥੇ ਲਾਈਵ ਸਟ੍ਰੀਮਿੰਗ ਤੁਹਾਡੇ ਤੱਕ ਪਹੁੰਚ ਰਹੀ ਹੈ, ਉਸ ਦੇ ਹੇਠਾਂ ਕਮੈਂਟਸ ਰਾਹੀਂ ਤੁਸੀਂ ਆਪਣੀ ਗੱਲ ਲਿਖ ਕੇ ਸਾਡੇ ਤੱਕ ਪਹੁੰਚਾ ਸਕਦੇ ਹੋ। ਤੁਹਾਡੇ ਵਿਚਾਰਾਂ ਦਾ, ਕਮੈਂਟਸ ਦਾ ਹਮੇਸ਼ਾ ਦੀ ਤਰ੍ਹਾਂ ਬਹੁਤ ਸਵਾਗਤ ਵੀ ਹੋਵੇਗਾ ਤੇ ਉਡੀਕ ਵੀ ਰਹੇਗੀ। ਕੇਂਦਰ ਦੀ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਅਤੇ ਐਨ ਡੀ ਏ ਗੱਠਜੋੜ ਨੂੰ ਸੱਤਾ ਵਿੱਚ ਆਇਆਂ ਹੁਣ ਦਸ ਸਾਲ ਹੋ ਜਾਣੇ ਨੇ, ਕਿਉਂਕਿ ਤੁਹਾਨੂੰ ਯਾਦ ਹੋਣਾ ਕਿ ਦਸ ਸਾਲ ਪਹਿਲਾਂ ਜਦੋਂ ਲੋਕ ਸਭਾ ਚੋਣਾਂ ਹੋਈਆਂ ਸੀ, ਉਦੋਂ ਕਾਂਗਰਸ ਦੀ ਅਗਵਾਈ ਵਾਲਾ ਯੂਪੀਏ ਗੱਠਜੋੜ ਸੱਤਾ ਤੋਂ ਲਾਂਭੇ ਹੋਇਆ ਸੀ ਤੇ ਫਿਰ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣੀ ਸੀ, ਐਨ ਡੀ ਏ ਦੀ ਸਰਕਾਰ ਬਣੀ ਸੀ। ਉਸ ਤੋਂ ਬਾਅਦ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਵਿੱਚ ਮੁੜ ਤੋਂ ਐਨ ਡੀ ਏ ਦੀ ਸਰਕਾਰ ਬਣੀ। ਇਸ ਵਾਰ ਭਾਰਤੀ ਜਨਤਾ ਪਾਰਟੀ ਇੱਕ ਹੋਰ ਵੱਡੇ ਰੂਪ ਵਿੱਚ, ਹੋਰ ਸ਼ਕਤੀਸ਼ਾਲੀ ਢੰਗ ਨਾਲ ਸੱਤਾ ਵਿੱਚ ਆਈ ਸੀ। ਹੁਣ ਇੱਥੇ ਤੁਹਾਨੂੰ ਚੇਤੇ ਕਰਾ ਦਈਏ ਕਿ ਇਸ ਤੋਂ ਪਹਿਲਾਂ, ਯਾਨੀ ਕਿ ਦੋ ਹਜ਼ਾਰ ਚਾਰ ਤੋਂ ਫਿਰ ਅਗਲੇ ਦਸ ਸਾਲ ਲਈ ਉਦੋਂ ਕਾਂਗਰਸ ਦੀ ਅਗਵਾਈ ਵਾਲੀ ਯੂਪੀਏ ਸਰਕਾਰ ਨੇ ਦਸ ਸਾਲ ਰਾਜ ਕੀਤਾ ਸੀ ਤੇ ਉਸ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਦੀ ਅਗਵਾਈ ਵਾਲੀ ਐਨ ਡੀ ਏ ਨੇ ਵੀ ਦਸ ਸਾਲ ਦਾ ਰਾਜ। ਸੋ ਹੁਣ ਵੇਖਣਾ ਹੈ ਕਿ ਕੀ ਮੁੜ ਤੋਂ ਇਹੀ ਧਿਰ ਸੱਤਾ ਵਿੱਚ ਆਉਂਦੀ ਹੈ ਜਾਂ ਵਿਰੋਧੀ ਧਿਰਾਂ ਨੇ ਜੋ india ਗੱਠਜੋੜ ਬਣਾਇਆ ਉਹ ਕੁਝ ਚੁਣੌਤੀ ਦੇਣ ਵਿੱਚ ਕਾਮਯਾਬ ਹੁੰਦਾ ਹੈ। ਇਸ ਕਰਕੇ ਵੀ ਬੜੀ ਵੱਡੀ ਅਹਿਮੀਅਤ ਹੈ, ਕਿਉਂਕਿ ਪਿਛਲੀਆਂ ਦੋਵਾਂ ਸਰਕਾਰਾਂ ਨੇ ਦਸ ਦਸ ਸਾਲ ਦਾ ਸਮਾਂ ਕੇਂਦਰ ਵਿੱਚ ਬਤੀਤ ਕੀਤਾ ਸੀ ਤੇ ਇਸ ਕਰਕੇ ਸਾਰੇ ਦੇਸ਼ ਦੇ ਸਿਆਸੀ ਮਾਹੌਲ ਵਿੱਚ ਕਾਫੀ ਗਰਮਾਹਟ ਅਤੇ ਤੇਜ਼ੀ ਵੇਖੀ ਜਾਣੀ ਹੈ। ਇਸ ਵਰ੍ਹੇ ਦੌਰਾਨ ਸ਼ੁਰੂਆਤੀ ਮਹੀਨਿਆਂ ਤੋਂ ਹੀ ਇਸ ਸੰਬੰਧੀ ਚਰਚਾਵਾਂ ਚੱਲ ਪੈਣੀਆਂ ਨੇ ਤੇ ਇਸ ਸੰਬੰਧੀ ਗੱਲਬਾਤ ਵੀ ਲਗਾਤਾਰ ਹੋ ਰਹੀ ਹੈ। ਸਾਰੀਆਂ ਧਿਰਾਂ ਆਪੋ ਆਪਣੀ ਜ਼ਮੀਨ ਜਿਹੜੀ ਆ ਉਹ ਉਹਨੂੰ ਇੱਕ ਤਰੀਕੇ ਨਾਲ ਪਰਖ ਰਹੀਆਂ ਨੇ, ਜ਼ਮੀਨੀ ਹਾਲਾਤ ਪਰਖ ਰਹੀਆਂ ਨੇ ਤੇ ਕੇਂਦਰ ਦੀ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਤੇ ਉਹਨਾਂ ਦਾ ਗੱਠਜੋੜ ਐਨ ਡੀ ਏ ਗੱਠਜੋੜ ਕਾਫੀ ਮਜ਼ਬੂਤ ਤੇ ਸ਼ਕਤੀਸ਼ਾਲੀ ਨਜ਼ਰ ਆ ਰਿਹਾ ਹੈ। ਦੂਜੇ ਬੰਨੇ ਵਿਰੋਧੀ ਧਿਰਾਂ ਹਾਲੇ ਵੀ ਬਹੁਤ ਸਾਰੇ ਮੁੱਦਿਆਂ ਉੱਤੇ ਸਿਰ ਜੋੜ ਰਹੀਆਂ ਨੇ, ਗੱਲਬਾਤ ਚੱਲ ਰਹੀ ਹੈ, ਚਰਚੇ ਹੋ ਰਹੇ ਨੇ। ਸੋ ਹਾਲੇ ਸਮਾਂ ਹੈ, ਪਰ ਕਿਉਂਕਿ ਬਹੁਤ ਵੱਡੀ ਅਹਿਮੀਅਤ ਹੈ ਇਹਨਾਂ ਚੋਣਾਂ ਦੀ, ਇਸ ਕਰਕੇ ਹੁਣ ਤੋਂ ਹੀ ਇਹਨਾਂ ਚੋਣਾਂ ਉੱਪਰ ਧਿਆਨ ਲੱਗਣਾ ਸੁਭਾਵਿਕ ਆ ਤੇ ਇਸ ਸਾਲ ਦਾ ਸਭ ਤੋਂ ਵੱਡਾ ਇੱਕ ਬਹੁਤ ਚਰਚਿਤ ਵਿਸ਼ਾ ਇਹੀ ਹੋਵੇਗਾ। ਇਸ ਦੇ ਨਾਲ ਨਾਲ ਗੱਲ ਜੇਕਰ ਦੇਸ਼ ਦੇ ਹੋਰਨਾਂ ਮੁੱਦਿਆਂ ਦੀ ਹੋਵੇ ਤਾਂ ਪੈਟਰੋਲ ਡੀਜ਼ਲ ਦੀਆਂ ਕੀਮਤਾਂ ਅਤੇ ਰਸੋਈ ਗੈਸ ਦੀ ਗੱਲ ਹੋਵੇ ਜਾਂ ਪ੍ਰਵਾਸ ਦੀ ਰੋਜ਼ਗਾਰੀ ਦੀ ਗੱਲ ਹੋਵੇ, ਇਹ ਮੁੱਦੇ ਵੀ ਨਾਲੋਂ ਨਾਲ ਚਰਚਾ ਵਿੱਚ ਆਉਣਗੇ ਤੇ ਇਹਨਾਂ ਦੀ ਗੱਲ ਹੋਣੀ ਵੀ ਚਾਹੀਦੀ ਹੈ, ਕਿਉਂਕਿ ਇਹ ਸਾਰੇ ਵਿਸ਼ੇ ਜਿਹੜੇ ਨੇ ਇਹ ਆਮ ਲੋਕਾਂ ਦੇ ਨਾਲ ਸੰਬੰਧਿਤ ਨੇ। ਦੇਸ਼ ਦੀ ਵਧੇਰੇ ਜਨਤਾ ਜਿਹੜੀ ਨੌਕਰੀ ਪੇਸ਼ਾ ਜਨਤਾ ਹੈ ਜਾਂ ਮਿਡਲ ਕਲਾਸ, ਮੱਧ ਵਰਗ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਉਹਨਾਂ ਦੇ ਨਾਲ ਜੁੜਦੇ ਵਿਸ਼ੇ ਨੇ। ਇਸ ਕਰਕੇ ਇਹਨਾਂ ਉੱਪਰ ਵੀ ਗੱਲ ਹੋਵੇਗੀ ਤੇ ਹੋਣੀ ਚਾਹੀਦੀ ਵੀ ਹੈ। ਤੇ ਆਪਾਂ ਇਹ ਵੀ ਆਸ ਕਰਦੇ ਕਿ ਇਹ ਸਾਰੇ ਵਿਸ਼ੇ ਜਿਹੜੇ ਨੇ ਇਹ ਚੋਣਾਂ ਸੰਬੰਧੀ ਚਰਚਾ ਵਿੱਚ ਜ਼ਰੂਰ ਆਉਣ, ਇਹਨਾਂ ਦੀ ਗੱਲ ਹੋਣੀ ਚਾਹੀਦੀ ਹੈ, ਕਿਉਂਕਿ ਦੇਸ਼ ਦੀ ਆਮ ਜਨਤਾ ਲਈ ਤਾਂ ਇਹੀ ਵੱਡੇ ਮੁੱਦੇ ਹੁੰਦੇ ਨੇ ਜੋ ਰੋਜ਼ਾਨਾ ਦੀ ਜਿਹੜੀ ਜ਼ਿੰਦਗੀ ਹੈ ਉਸ ਵਿੱਚ ਜਿਹੜੀਆਂ ਚੀਜ਼ਾਂ ਆਉਂਦੀਆਂ ਨੇ ਉਹਨਾਂ ਦੀ ਗੱਲ ਵੀ ਜ਼ਰੂਰ ਨਾਲੋਂ ਨਾਲ ਹੋਣੀ ਬਣਦੀ ਹੈ ਤੇ ਹੋਣੀ ਚਾਹੀਦੀ ਵੀ ਹੈ।
ਮੌਜੂਦਾ ਸਮੇਂ ਜੇਕਰ ਸਿਆਸੀ ਦ੍ਰਿਸ਼ ਵੇਖੀਏ ਤਾਂ ਕੇਂਦਰ ਦੀ ਸੱਤਾਧਾਰੀ ਧਿਰ ਭਾਰਤੀ ਜਨਤਾ ਪਾਰਟੀ ਕਾਫੀ ਮਜ਼ਬੂਤ ਨਜ਼ਰ ਆਉਂਦੀ ਹੈ ਤੇ ਵਿਰੋਧੀ ਧਿਰਾਂ ਹਾਲੇ ਆਪਣੀ ਜ਼ਮੀਨ ਤਲਾਸ਼ ਰਹੀਆਂ ਲੱਗਦੀਆਂ ਨੇ। ਖਾਸ ਕਰ ਪਿਛਲੇ ਦਿਨੀ ਜੋ ਪੰਜ ਵਿਧਾਨ ਸਭਾ ਚੋਣਾਂ ਦੇ ਨਤੀਜੇ ਆਏ ਸੀ, ਉਹਦੇ ਵਿੱਚ ਦੋ ਵੱਡੇ ਸੂਬਿਆਂ ਵਿੱਚ ਭਾਰਤੀ ਜਨਤਾ ਪਾਰਟੀ ਨੇ ਸੱਤਾ ਹਾਸਲ ਕੀਤੀ ਤੇ ਇੱਕ ਵੱਡੇ ਸੂਬੇ ਵਿੱਚ ਆਪਣੀ ਸੱਤਾ ਬਰਕਰਾਰ ਰੱਖੀ। ਇਸ ਲਿਹਾਜ਼ ਨਾਲ ਭਾਰਤੀ ਜਨਤਾ ਪਾਰਟੀ ਨੂੰ ਵੱਡੀ ਇੱਕ ਅਗੇਤ, ਇੱਕ ਸ਼ੁਰੂਆਤੀ ਲੀਡ ਆਪਾਂ ਕਹਿ ਸਕਦੇ ਕਿ ਮਿਲ ਚੁੱਕੀ ਹੈ। ਰਾਜਸਥਾਨ ਵਿੱਚ ਕਾਂਗਰਸ ਨੂੰ ਸੱਤਾ ਤੋਂ ਲਾਂਭੇ ਕਰਕੇ ਸੂਬੇ ਵਿੱਚ ਸਰਕਾਰ ਬਣਾਉਣੀ ਤੇ ਛੱਤੀਸਗੜ੍ਹ ਵਿੱਚ ਵੀ ਕਾਂਗਰਸ ਦੀ ਥਾਂ ਤੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨੀ ਅਤੇ ਮੱਧ ਪ੍ਰਦੇਸ਼ ਵਿੱਚ ਤਮਾਮ ਦਾਅਵਿਆਂ ਦੇ ਉਲਟ ਭਾਰਤੀ ਜਨਤਾ ਪਾਰਟੀ ਵੱਲੋਂ ਆਪਣੀ ਸੱਤਾ ਬਰਕਰਾਰ ਰੱਖਣੀ ਜ਼ਰੂਰ ਇੱਕ ਉਤਸ਼ਾਹ ਦਾ ਵਿਸ਼ਾ ਹੋਵੇਗਾ। ਇਹ ਇੱਕ ਬੜਾ ਵੱਡਾ ਨੁਕਤਾ ਹੈ ਜਿਸ ਵੱਲ ਧਿਆਨ ਸਭ ਦਾ ਪੈਣਾ ਜ਼ਰੂਰੀ ਹੈ। ਇੱਕ ਬਹੁਤ ਅਗੇਤ ਵਰਗੀ ਸਥਿਤੀ ਭਾਰਤੀ ਜਨਤਾ ਪਾਰਟੀ ਨੂੰ ਇਹਨਾਂ ਚੋਣ ਨਤੀਜਿਆਂ ਜ਼ਰੀਏ ਮਿਲੀ ਹੋਈ ਹੈ। ਤੇ ਬਹੁਤ ਸਾਰੇ ਮੈਂਬਰ ਪਾਰਲੀਮੈਂਟ ਜਿਹੜੇ ਨੇ ਉਹ ਪਿਛਲੇ ਦਿਨੀ ਪਾਰਲੀਮੈਂਟ ਦੇ ਸੈਸ਼ਨ ਦੌਰਾਨ ਮੁਅੱਤਲ ਵੀ ਹੋਏ ਸੀ। ਪਾਰਲੀਮੈਂਟ ਦਾ ਪਿਛਲਾ ਸੈਸ਼ਨ ਜਿਹੜਾ ਹੈ, ਸਰਦ ਰੁੱਤ ਸੈਸ਼ਨ, ਕਾਫੀ ਹੰਗਾਮਿਆਂ ਭਰਪੂਰ ਰਿਹਾ ਸੀ ਤੇ ਆਉਂਦੇ ਸਮੇਂ ਦੌਰਾਨ ਪਾਰਲੀਮੈਂਟ ਦਾ ਜਿਹੜਾ ਸੈਸ਼ਨ ਲੱਗਦਾ ਆ, ਬਜਟ ਸੰਬੰਧੀ ਜਾਂ ਜੋ ਵੀ ਗੱਲਬਾਤ ਪਾਰਲੀਮੈਂਟ ਵਿੱਚ ਹੁੰਦੀ ਹੈ, ਉਸ ਉੱਤੇ ਵੀ ਕਾਫੀ ਨਜ਼ਰਾਂ ਲੱਗੀਆਂ ਹੋਣਗੀਆਂ। ਪਾਰਲੀਮੈਂਟ ਦੀ ਜੋ ਵੀ ਜਾਂ ਜਿੰਨੀ ਵੀ ਕਾਰਵਾਈ ਹੋਵੇਗੀ ਹੁਣ ਆਉਂਦੇ ਦਿਨਾਂ ਦੌਰਾਨ, ਉਸ ਵੱਲ ਵੀ ਨਜ਼ਰਾਂ ਲੱਗਣੀਆਂ ਨੇ, ਨਜ਼ਰਾਂ ਲੱਗਣੀਆਂ ਸੁਭਾਵਿਕ ਵੀ ਨੇ। ਬਹੁਤ ਕੁਝ ਸਿਆਸੀ ਮਾਹੌਲ ਵਿੱਚ ਹੋ ਚੁੱਕਾ ਹੈ, ਹੋ ਰਿਹਾ ਹੈ ਤੇ ਆਉਂਦੇ ਦਿਨਾਂ ਦੌਰਾਨ ਵੀ ਹੋਣ ਦੀ ਸੰਭਾਵਨਾ ਹੈ। ਕਾਫੀ ਸਾਰੇ ਜੋੜ ਤੋੜ ਵੀ ਲੱਗਣਗੇ, ਸਿਆਸੀ ਸਾਂਝਾਂ ਵੀ ਪੈਣਗੀਆਂ, ਨਾਰਾਜ਼ਗੀਆਂ ਵੀ ਵੇਖੀਆਂ ਜਾਣਗੀਆਂ। ਕਾਫੀ ਕੁਝ ਹਾਲੇ ਤਸਵੀਰ ਬਦਲਣ ਦੀ ਵੀ ਸੰਭਾਵਨਾ ਹੁੰਦੀ ਹੈ, ਹਰ ਵਾਰ ਹੁੰਦੀ ਹੈ, ਕਿਉਂਕਿ ਸਿਆਸਤ ਵਿੱਚ ਕੋਈ ਵੀ ਚੀਜ਼ ਪੱਕੇ ਤੌਰ ਤੇ ਹਮੇਸ਼ਾ ਲਈ ਨਹੀਂ ਹੁੰਦੀ, ਇਹਦੇ ਵਿੱਚ ਤਬਦੀਲੀਆਂ ਅਕਸਰ ਆਉਂਦੀਆਂ ਰਹਿੰਦੀਆਂ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਹਾਊਸ ਦੀਆਂ ਯਾਨੀ ਕਿ ਆਮ ਚੋਣਾਂ ਜਿਹੜੀਆਂ ਨੇ, ਉਹ ਤਾਂ ਪਿਛਲੇ ਇੱਕ ਦਹਾਕੇ ਤੋਂ ਵੀ ਵੱਧ ਸਮੇਂ ਤੋਂ ਪੈਂਡਿੰਗ ਨੇ, ਲਟਕ ਰਹੀਆਂ ਨੇ। ਉਹਨਾਂ ਸੰਬੰਧੀ ਗੱਲ ਪਿਛਲੇ ਸਾਲ ਦੇ ਅਕਤੂਬਰ ਮਹੀਨੇ ਤੋਂ ਚੱਲਣੀ ਸ਼ੁਰੂ ਹੋ ਗਈ ਸੀ। ਵੋਟਰ ਰਜਿਸਟ੍ਰੇਸ਼ਨ ਦਾ ਕੰਮ ਚੱਲਣਾ ਸ਼ੁਰੂ ਹੋ ਗਿਆ ਸੀ। ਉਸ ਬੰਨੇ ਵੀ ਕੀ ਗੱਲ ਸਾਹਮਣੇ ਆਉਂਦੀ ਹੈ, ਇਹ ਵੀ ਵੇਖਣਾ ਹੋਵੇਗਾ, ਕਿਉਂਕਿ ਇਹ ਚੋਣਾਂ ਵੀ ਇਸ ਸਾਲ ਹੋਣ ਦੀ ਸੰਭਾਵਨਾ ਹੈ। ਬਹੁਤ ਲੰਮੇ ਸਮੇਂ ਤੋਂ ਇਹ ਚੋਣਾਂ ਉੱਦਾਂ ਹੀ ਪਈਆਂ ਨੇ, ਗੱਲ ਹੁੰਦੀ ਰਹੀ ਹੈ। ਕਈ ਜਥੇਬੰਦੀਆਂ ਲਗਾਤਾਰ ਇਸ ਸੰਬੰਧੀ ਮੰਗ ਕਰਦੀਆਂ ਰਹੀਆਂ ਨੇ ਕਿ ਐਸ ਜੀ ਪੀ ਸੀ ਦੀਆਂ ਚੋਣਾਂ ਕਰਵਾਈਆਂ ਜਾਣ।
ਨਵਾਂ ਹਾਊਸ ਚੁਣਿਆ ਜਾਵੇ। ਸੋ ਉਹ ਚੋਣ ਵੀ ਜਿਹੜੀ ਹੈ ਐਸ ਜੀ ਪੀ ਸੀ ਦੀਆਂ ਆਮ ਚੋਣਾਂ, ਉਹ ਵੀ ਇਸ ਸਾਲ ਹੋ ਸਕਦੀਆਂ ਨੇ, ਸੰਭਾਵਨਾ ਨਜ਼ਰ ਆਉਂਦੀ ਹੈ। ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਿਰੋਲ ਧਾਰਮਿਕ ਇੱਕ ਵਿਸ਼ੇ ਦੀਆਂ ਚੋਣਾਂ ਨੇ, ਪਰ ਫਿਰ ਵੀ ਇਹ ਸਾਰੇ ਚੋਣਾਂ ਦੇ ਮਾਹੌਲ ਵਿੱਚ ਜਿਹੜਾ ਉਹ ਉਹਨਾਂ ਚੋਣਾਂ ਦੀ ਵੀ ਗੱਲ ਨਾਲ ਹੋਣੀ ਹੈ। ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੀ। ਪੰਜਾਬ ਕਾਂਗਰਸ ਦੀ ਸਥਿਤੀ ਉੱਪਰ ਗੱਲ ਕਰਨੀ ਇਸ ਕਰਕੇ ਵੀ ਬਣਦੀ ਹੈ ਕਿਉਂਕਿ ਪੰਜਾਬ ਕਾਂਗਰਸ ਦੀ ਸਥਿਤੀ ਲਗਾਤਾਰ ਪਿਛਲੇ ਕੁਝ ਹਫ਼ਤਿਆਂ ਦੌਰਾਨ ਬਦਲਦੀ ਹੋਈ ਵਿਖਾਈ ਦਿੱਤੀ ਹੈ। ਖਾਸ ਕਰ ਜਦੋਂ ਆਪਾਂ ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੇ ਅੰਦਰੂਨੀ ਹਾਲਾਤ ਦੀ, ਸੀਨੀਅਰ ਆਗੂਆਂ ਵੱਲੋਂ ਜੋ ਬਿਆਨ ਆਉਂਦੇ ਰਹੇ ਨੇ ਉਹਨਾਂ ਦੀ, ਅਤੇ ਨਾਲ ਦੀ ਨਾਲ ਸੂਬੇ ਦੇ ਵਿੱਚ ਕਾਂਗਰਸ ਕਿਸ ਤਰੀਕੇ ਨਾਲ ਚੱਲੇਗੀ, ਸਥਾਨਕ ਪੱਧਰ ਉੱਤੇ ਜਾਂ ਹਾਈ ਕਮਾਨ ਵੱਲੋਂ ਮਿਲੇ ਦਿਸ਼ਾ ਨਿਰਦੇਸ਼ਾਂ ਦੀ ਗੱਲ ਹੁੰਦੀ ਹੈ। ਸੋ ਇਹਨਾਂ ਸਾਰੇ ਪਹਿਲੂਆਂ ਨੂੰ ਧਿਆਨ ਵਿੱਚ ਰੱਖ ਕੇ ਪੰਜਾਬ ਕਾਂਗਰਸ ਚਰਚਾ ਵਿੱਚ ਰਹੀ ਹੈ। ਪਰ ਪਿਛਲੇ ਦਿਨੀ ਪੰਜਾਬ ਕਾਂਗਰਸ ਤੇ ਚਰਚਾ ਵਿੱਚ ਆਉਣ ਦੀ ਵਜ੍ਹਾ ਬਣੇ ਸਾਬਕਾ ਪ੍ਰਦੇਸ਼ ਕਾਂਗਰਸ ਪ੍ਰਧਾਨ ਅਤੇ ਪੰਜਾਬ ਦੇ ਚਰਚਿਤ ਸਿਆਸਤਦਾਨ ਨਵਜੋਤ ਸਿੰਘ ਸਿੱਧੂ। ਕਿਸੇ ਵੇਲੇ ਕ੍ਰਿਕਟ ਦੇ ਮੈਦਾਨ ਵਿੱਚ ਅੱਗੇ ਵੱਧ-ਵੱਧ ਕੇ ਚੌਕੇ ਛੱਕੇ ਲਾਉਣ ਵਾਲੇ ਨਵਜੋਤ ਸਿੰਘ ਸਿੱਧੂ ਸਿਆਸਤ ਦੀ ਪਿੱਚ ਉੱਤੇ ਵੀ ਲਗਾਤਾਰ ਫਰੰਟ ਫੁੱਟ ਤੇ, ਯਾਨੀ ਕਿ ਅੱਗੇ ਵੱਧ ਕੇ ਹਮਲਾਵਰ ਅੰਦਾਜ਼ ਵਿੱਚ ਖੇਡਦੇ ਹੋਏ ਨਜ਼ਰ ਆਉਂਦੇ ਰਹੇ ਨੇ। ਇਸ ਅੰਦਾਜ਼ ਲਈ ਉਹ ਜਾਣੇ ਵੀ ਜਾਂਦੇ ਨੇ। ਭਾਸ਼ਣ ਕਲਾ ਵੀ ਉਹਨਾਂ ਦੀ ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਨੂੰ ਕਾਫੀ ਮੁਹਾਰਤ ਹੈ ਇਹਦੇ ਵਿੱਚ। ਪਿਛਲੇ ਕੁਝ ਅਰਸੇ ਤੋਂ ਨਵਜੋਤ ਸਿੰਘ ਸਿੱਧੂ ਕੁਝ ਪਰਿਵਾਰਕ ਕਾਰਨਾਂ ਕਰਕੇ, ਪਰਿਵਾਰਕ ਰੁਝੇਵਿਆਂ ਦੇ ਕਰਕੇ ਸਰਗਰਮ ਸਿਆਸਤ ਤੋਂ ਥੋੜ੍ਹਾ ਲਾਂਭੇ ਚੱਲ ਰਹੇ ਸੀ। ਤੁਸੀਂ ਵੇਖਿਆ ਵੀ ਹੋਵੇਗਾ ਕਿ ਪੰਜਾਬ ਕਾਂਗਰਸ ਦੇ ਸਿਆਸੀ ਪ੍ਰੋਗਰਾਮਾਂ ਵਿੱਚ ਉਹਨਾਂ ਦੀ ਜ਼ਿਆਦਾ ਸ਼ਮੂਲੀਅਤ ਨਜ਼ਰ ਨਹੀਂ ਸੀ ਆਉਂਦੀ ਤੇ ਕਾਫੀ ਲੰਮੇ ਅਰਸੇ ਤੋਂ ਪੰਜਾਬ ਕਾਂਗਰਸ ਸੰਬੰਧੀ ਵੀ ਉਹਨਾਂ ਦਾ ਕੋਈ ਬਿਆਨ ਨਹੀਂ ਸੀ ਆਇਆ। ਹੁਣ ਪਿਛਲੇ ਦਿਨੀ ਨਵਜੋਤ ਸਿੰਘ ਸਿੱਧੂ ਦੁਬਾਰਾ ਸਰਗਰਮ ਹੋਏ ਨੇ ਤੇ ਪੰਜਾਬ ਕਾਂਗਰਸ ਸੰਬੰਧੀ ਵੀ ਉਹਨਾਂ ਨੇ ਤਾਜ਼ਾ ਬਿਆਨ ਆਪਣੇ ਜਾਰੀ ਕੀਤੇ ਨੇ। ਸੂਬੇ ਦੀ ਆਰਥਿਕ ਸਥਿਤੀ ਨੂੰ ਲੈ ਕੇ ਖਾਸ ਕਰ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਵੀ ਉਹਨਾਂ ਨੇ ਘੇਰਿਆ ਤੇ ਉਹਨਾਂ ਨੇ ਜੋ ਪ੍ਰਮੁੱਖ ਗੱਲ ਕੀਤੀ, ਜੋ ਨਾਅਰਾ ਦਿੱਤਾ, ਜਿੱਤੇਗਾ ਪੰਜਾਬ। ਹੁਣ ਇਸ ਜਿੱਤੇਗਾ ਪੰਜਾਬ ਨਾਅਰੇ ਜਾਂ ਇਸ ਇਹਨਾਂ ਦੋ ਲਫ਼ਜ਼ਾਂ ਵਿੱਚ ਬਹੁਤ ਡੂੰਘੇ ਪਹਿਲੂ ਨੇ। ਇੱਕ ਤਾਂ ਤੁਹਾਨੂੰ ਇਹ ਚੇਤੇ ਰੱਖਣਾ ਪਵੇਗਾ ਕਿ ਕੁਝ ਸਮਾਂ ਪਹਿਲਾਂ ਜਦੋਂ ਨਵਜੋਤ ਸਿੰਘ ਸਿੱਧੂ ਨੇ ਆਪਣਾ ਸੋਸ਼ਲ ਮੀਡੀਆ ਮੰਚ ਜਾਰੀ ਕੀਤਾ ਸੀ, YouTube channel ਤੇ ਲੋਕਾਂ ਨੂੰ ਉਹਦੇ ਨਾਲ ਜੁੜਨ ਲਈ ਸੱਦਾ ਦਿੱਤਾ ਸੀ ਤੇ ਬਹੁਤ ਛੇਤੀ ਪਲਕ ਝਪਕਦਿਆਂ ਹਜ਼ਾਰਾਂ ਦੇ ਲੱਖਾਂ ਦੀ ਤਾਦਾਦ ਵਿੱਚ ਲੋਕੀ ਉਹਨਾਂ ਦੇ ਨਾਲ ਜੁੜੇ ਵੀ ਸੀ। ਉਸ ਸੋਸ਼ਲ ਮੀਡੀਆ ਦਾ ਦਾ ਜੋ ਮੰਚ ਸੀ ਉਹਦਾ ਨਾਮ ਵੀ ਇਹੀ ਰੱਖਿਆ ਸੀ ਉਹਨਾਂ ਨੇ, ਜਿੱਤੇਗਾ ਪੰਜਾਬ।
ਹੁਣ ਉਸੇ ਜਿੱਤੇਗਾ ਪੰਜਾਬ ਦੇ ਨਾਅਰੇ ਨੂੰ ਨਾ ਦੁਬਾਰਾ ਲੋਕਾਂ ਦੇ ਮੂਹਰੇ ਰੱਖਿਆ। ਬਦਲਾਅ ਦੇ ਮੁੱਦੇ ਉੱਤੇ ਸਵਾਲ ਪੁੱਛੇ, ਰੇਤਾ ਦੀ ਟਰਾਲੀ ਦੀ ਕੀਮਤ ਦੀ ਤੁਲਨਾ ਕੀਤੀ ਕਿ ਜਦੋਂ ਉਹਨਾਂ ਨੇ ਇਸ ਬੰਨੇ ਕੁਝ ਕਦਮ ਚੁੱਕੇ ਸਨ ਤਾਂ ਉਸ ਵੇਲੇ ਭਾਅ ਕਿੰਨਾ ਸੀ ਤੇ ਹੁਣ ਕਿੰਨਾ ਚੱਲ ਰਿਹਾ। ਤੇ ਨਵਜੋਤ ਸਿੰਘ ਸਿੱਧੂ ਨੇ ਉਸ ਵੇਲੇ ਬੜੇ ਜ਼ੋਰਾਂ ਸ਼ੋਰਾਂ ਨਾਲ ਪਿਛਲੇ ਦਿਨ ਜੋ ਰੈਲੀ ਹੋਈ ਉਹਦੇ ਵਿੱਚ ਇਹ ਜ਼ਿਕਰ ਕੀਤਾ ਸੀ ਕਿ ਪੰਜਾਬ ਵਿੱਚ ਕਿੰਨਾ ਕੁਝ ਹੋਇਆ, ਕਿੰਨੇ ਸਿਆਸੀ ਆਗੂ ਆਏ, ਕਿੰਨੀਆਂ ਸਰਕਾਰਾਂ ਬਣੀਆਂ, ਸਿਆਸੀ ਆਗੂ ਜਿੱਤਦੇ ਰਹੇ ਨੇ ਪਰ ਪੰਜਾਬ ਦਾ ਕੋਈ ਭਲਾ ਨਹੀਂ ਹੋਇਆ ਜਾਂ ਪੰਜਾਬ ਹਾਰਦਾ ਰਿਹਾ। ਸੋ ਹੁਣ ਇਸ ਕਰਕੇ ਨਵਜੋਤ ਸਿੰਘ ਸਿੱਧੂ ਨੇ ਦੁਬਾਰਾ ਇਹ ਨਾਅਰਾ ਕਹਿ ਲਓ ਜਾਂ ਲਫ਼ਜ਼ ਜਿਹੜੇ ਨੇ ਲੋਕਾਂ ਦੇ ਮੂਹਰੇ ਰੱਖੇ ਨੇ ਕਿ ਜਿੱਤੇਗਾ ਪੰਜਾਬ। ਉਹਨਾਂ ਨੇ ਪੰਜਾਬ ਪੱਖੀ ਇੱਕ ਸਿਆਸਤ ਦਾ ਸੱਦਾ ਦਿੱਤਾ ਹੈ, ਜੋ ਚੀਜ਼ ਨਜ਼ਰ ਆਈ ਹੈ। ਉਹਨਾਂ ਦੀ ਪਤਨੀ ਡਾਕਟਰ ਨਵਜੋਤ ਕੌਰ, ਜਿਨ੍ਹਾਂ ਦੀ ਤਬੀਅਤ ਪਿਛਲੇ ਕੁਝ ਅਰਸੇ ਦੌਰਾਨ ਨਾਸਾਜ਼ ਰਹੀ ਹੈ, ਉਹਨਾਂ ਸੰਬੰਧੀ ਪੁੱਛੇ ਜਾਣ ਉੱਤੇ ਨਵਜੋਤ ਸਿੰਘ ਸਿੱਧੂ ਦਾ ਕਹਿਣਾ ਸੀ ਕਿ ਉਹਨਾਂ ਦੇ ਸਿਆਸੀ ਭਵਿੱਖ ਨੂੰ ਲੈ ਕੇ ਜੋ ਸਵਾਲ ਹੋਣਗੇ ਉਹਨਾਂ ਦੇ ਜਵਾਬ ਉਹੀ ਦੇ ਸਕਦੇ ਨੇ, ਪਰ ਉਹਨਾਂ ਨੇ ਆਪਣੀ ਗੱਲ ਇਹ ਕੀਤੀ ਹੈ ਕਿ ਜਿੱਤੇਗਾ ਪੰਜਾਬ ਜਾਂ ਪੰਜਾਬ ਨੂੰ ਅੱਗੇ ਤੋਰਨ ਸੰਬੰਧੀ ਉਹਨਾਂ ਨੇ ਗੱਲ ਆਖੀ। ਹੁਣ ਇਸ ਸਿਆਸੀ ਮੰਚ ਉੱਤੇ ਨਵਜੋਤ ਸਿੰਘ ਸਿੱਧੂ ਦੀ ਇਸ ਵਾਪਸੀ ਤੋਂ ਬਾਅਦ ਬਹੁਤ ਸਾਰੀਆਂ ਕਿਆਸ ਅਰਾਈਆਂ ਚੱਲੀਆਂ ਕਿ ਕੀ ਉਹ ਆਪਣੇ ਪੱਧਰ ਉੱਪਰ ਅੱਗੇ ਤੁਰਨਗੇ ਜਾਂ ਕਾਂਗਰਸ ਪਾਰਟੀ ਤੋਂ ਇਲਾਵਾ ਕੋਈ ਹੋਰ ਕਿਸੇ ਤਰੀਕੇ ਦਾ ਮੰਚ ਲੋਕਾਂ ਨੂੰ ਦੇਣਗੇ। ਤੇ ਇਸ ਤੋਂ ਪਹਿਲਾਂ ਕਿ ਇਹਨਾਂ ਚੀਜ਼ਾਂ ਦੇ ਜਵਾਬ ਮਿਲਦੇ ਜਾਂ ਨਵਜੋਤ ਸਿੰਘ ਸਿੱਧੂ ਦਾ ਕੋਈ ਅਗਲਾ ਪ੍ਰੋਗਰਾਮ ਸਾਹਮਣੇ ਆਉਂਦਾ, ਥੋੜ੍ਹੀ ਅੰਦਰੂਨੀ ਬਿਆਨਬਾਜ਼ੀ ਚੱਲ ਪਈ ਨਵਜੋਤ ਸਿੰਘ ਸਿੱਧੂ ਅਤੇ ਪ੍ਰਤਾਪ ਸਿੰਘ ਬਾਜਵਾ ਦਰਮਿਆਨ। ਇਸ ਤੋਂ ਪਹਿਲਾਂ ਆਪਾਂ ਜ਼ਿਆਦਾਤਰ ਪ੍ਰਤਾਪ ਸਿੰਘ ਬਾਜਵਾ ਦੀ ਬਿਆਨਬਾਜ਼ੀ ਆਮ ਆਦਮੀ ਪਾਰਟੀ ਦੀ ਸਰਕਾਰ ਜਾਂ ਮੁੱਖ ਮੰਤਰੀ ਭਗਵੰਤ ਮਾਨ ਵਾਲੇ ਪਾਸੇ ਵੇਖਦੇ ਰਹੇ ਹਾਂ, ਪਰ ਐਤਕੀ ਪੰਜਾਬ ਕਾਂਗਰਸ ਦੇ ਅੰਦਰ ਹੀ ਬਿਆਨਬਾਜ਼ੀ ਦਾ ਇਹ ਦੌਰ ਚੱਲ ਪਿਆ ਤੇ ਇਹ ਚੱਲਿਆ ਨਵਜੋਤ ਸਿੰਘ ਸਿੱਧੂ ਦੀ ਇਸ ਬਠਿੰਡਾ ਵਾਲੀ ਰੈਲੀ ਤੋਂ ਬਾਅਦ। ਪ੍ਰਤਾਪ ਸਿੰਘ ਬਾਜਵਾ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਤੇ ਕਾਫੀ ਸੀਨੀਅਰ ਆਗੂ ਨੇ, ਵਿਧਾਇਕ ਵੀ ਨੇ, ਤੇ ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਦੂਜੇ ਬੰਨੇ ਸਾਬਕਾ ਪ੍ਰਦੇਸ਼ ਕਾਂਗਰਸ ਪ੍ਰਧਾਨ, ਮੈਂਬਰ ਪਾਰਲੀਮੈਂਟ ਵੀ ਰਹਿ ਚੁੱਕੇ ਨੇ, ਵਿਧਾਇਕ ਵੀ ਰਹਿ ਚੁੱਕੇ ਨੇ। ਸੋ ਕੁਝ ਨਵਜੋਤ ਸਿੰਘ ਸਿੱਧੂ ਦੇ ਇਸ਼ਾਰੇ ਜਿਹੜੇ ਸਨ ਉਹ ਸੂਬਾ ਕਾਂਗਰਸ ਵੱਲ ਵੀ ਨਜ਼ਰ ਆਏ ਸਨ। ਤੇ ਜਿੱਥੋਂ ਤੱਕ ਗੱਲ ਗੱਠਜੋੜ ਦੀ ਸੀ ਆਮ ਆਦਮੀ ਪਾਰਟੀ ਦੇ ਨਾਲ, ਤਾਂ ਉਸ ਉੱਤੇ ਵੀ ਨਵਜੋਤ ਸਿੰਘ ਸਿੱਧੂ ਆਪਣੀ ਰਾਏ ਲਗਾਤਾਰ ਰੱਖਦੇ ਰਹੇ ਨੇ। ਇਸ ਤਾਜ਼ਾ ਰੈਲੀ ਵਿੱਚ ਵੀ ਉਹਨਾਂ ਨੇ ਸੰਕੇਤ ਮਾਤਰ ਇਸ ਬੰਨੇ ਵੀ ਦਿੱਤੇ ਸਨ, ਇਸ਼ਾਰੇ ਇੱਧਰ ਜ਼ਾਹਰ ਕੀਤੇ ਸਨ।
ਅਤੇ ਉਹਨਾਂ ਦਾ ਇਹ ਕਹਿਣਾ ਸੀ ਕਿ ਜੇਕਰ ਅਜਿਹਾ ਹੁੰਦਾ ਵੀ ਹੈ ਤਾਂ ਦੋਵੇਂ ਧਿਰਾਂ ਦੇ ਪੱਲੇ ਕੁਝ ਜ਼ਿਆਦਾ ਪੈਣ ਦੀ ਸੰਭਾਵਨਾ ਨਹੀਂ ਹੈ। ਬਹੁਤੇ ਕਾਂਗਰਸੀ ਇਹ ਮੰਨਣਗੇ ਕਿ ਇਸ ਵਿਵਾਦ ਨੂੰ ਟਾਲਿਆ ਜਾ ਸਕਦਾ ਸੀ ਜਾਂ ਇਸ ਵਿਵਾਦ ਤੋਂ ਸੰਭਾਲਣ ਦੀ ਲੋੜ ਸੀ ਮੌਜੂਦਾ ਸਮੇਂ, ਪਰ ਇਹ ਜਿਹੜਾ ਇਸ ਵੇਲੇ ਬਿਆਨਬਾਜ਼ੀ ਦਾ ਦੌਰ ਇੱਕ ਚੱਲਿਆ ਹੈ, ਇਹ ਵਾਕਈ ਪੰਜਾਬ ਕਾਂਗਰਸ ਲਈ ਜਿਹੜੀ ਅੰਦਰੂਨੀ ਇੱਕ ਬਿਆਨਬਾਜ਼ੀ ਚੱਲ ਪਈ ਹੈ, ਇੱਕ ਧਿਆਨ ਦੇਣ ਵਾਲਾ ਵਿਸ਼ਾ ਬਣ ਸਕਦੀ ਹੈ, ਖਾਸ ਕਰ ਉਦੋਂ ਜਦੋਂ ਤੇ ਪੰਜਾਬ ਦੀ ਸਿਆਸਤ ਵਿੱਚ ਬਹੁਤ ਸਾਰੇ ਅਜਿਹੇ ਸਵਾਲ ਨੇ ਜੋ ਅਸਪਸ਼ਟ ਨੇ, ਜਿਨ੍ਹਾਂ ਦੇ ਜਵਾਬ ਹਾਲੇ ਲੱਭੇ ਜਾਣੇ ਨੇ। ਉਹ ਮਾਮਲੇ ਜਿਨ੍ਹਾਂ ਸੰਬੰਧੀ ਤਸਵੀਰ ਹਾਲੇ ਸਪਸ਼ਟ ਨਹੀਂ ਹੈ, ਉਹਨਾਂ ਚੀਜ਼ਾਂ ਵੱਲ ਧਿਆਨ ਤਾਂ ਜਾਊਗਾ ਜੇ ਅੰਦਰੂਨੀ ਤੌਰ ਤੇ ਸਭ ਕੁਝ ਕਾਂਗਰਸ ਦਾ ਪੰਜਾਬ ਅੰਦਰ ਠੀਕ ਹੋਵੇ। ਹੁਣ ਵੇਖਣਾ ਇਹ ਹੈ ਕਿ ਆਉਣ ਵਾਲੇ ਦਿਨਾਂ ਦੌਰਾਨ ਇਸ ਬੰਨੇ ਕੀ ਬਿਆਨ ਆਉਂਦੇ ਨੇ ਜਾਂ ਕਾਂਗਰਸ ਵੱਲੋਂ ਇਸ ਮਾਮਲੇ ਨੂੰ ਕਿਵੇਂ ਲਿਆ ਜਾਂਦਾ ਹੈ, ਕਿਵੇਂ ਵੇਖਿਆ ਜਾਂਦਾ ਹੈ ਜਾਂ ਕਿਵੇਂ ਇਹਨੂੰ ਹੱਲ ਕਰਨ ਲਈ ਉਪਰਾਲੇ ਕੀਤੇ ਜਾਂਦੇ ਨੇ। ਪੰਜਾਬ ਦੀ ਸਿਆਸਤ ਦੇ ਹੋਰਨਾਂ ਪਹਿਲੂਆਂ ਦੀ ਜੇਕਰ ਗੱਲ ਹੋਵੇ ਤਾਂ ਇਸ ਵੇਲੇ ਸਭ ਤੋਂ ਜ਼ਿਆਦਾ ਚਰਚਿਤ ਜੋ ਵਿਸ਼ਾ ਚੱਲ ਰਿਹਾ ਹੈ ਉਹ ਹੈ ਅਕਾਲੀ ਭਾਜਪਾ ਗੱਠਜੋੜ ਦੇ ਦੁਬਾਰਾ ਹੋਣ ਦੀਆਂ ਸੰਭਾਵਨਾਵਾਂ, ਚਰਚਾਵਾਂ ਅਤੇ ਕਿਆਸ ਰਾਈਆਂ। ਪਿਛਲੇ ਕੁਝ ਸਮੇਂ ਤੋਂ, ਖਾਸ ਕਰ ਪਿਛਲੇ ਕੁਝ ਹਫ਼ਤਿਆਂ ਤੋਂ ਇਹ ਕਿਆਸ ਰਾਈਆਂ ਲਗਾਤਾਰ ਚੱਲ ਰਹੀਆਂ ਨੇ। ਸੁਖਬੀਰ ਸਿੰਘ ਬਾਦਲ ਵੱਲੋਂ ਮੁਆਫੀ ਮੰਗੀ ਗਈ ਬੇਅਦਬੀ ਦੀਆਂ ਘਟਨਾਵਾਂ ਸੰਬੰਧੀ ਤੇ ਜੋ ਉਸ ਬੰਨੇ ਸਜ਼ਾਵਾਂ ਨਹੀਂ ਦਿੱਤੀਆਂ ਜਾ ਸਕੀਆਂ ਉਹਨਾਂ ਬਦਲੇ ਮਾਫੀ ਮੰਗੀ ਗਈ ਸੀ। ਉਸ ਤੋਂ ਬਾਅਦ ਵੀ ਚਰਚਾ ਚੱਲ ਰਹੀ ਸੀ ਕਿ ਇਹ ਆਉਣ ਵਾਲੇ ਸਮੇਂ ਲਈ ਕਿਸੇ ਸਿਆਸੀ ਕਰਵਟ ਦੀ ਨਿਸ਼ਾਨੀ ਹੋ ਸਕਦੀ ਹੈ। ਤੇ ਜਿਵੇਂ ਆਪਾਂ ਗੱਲ ਕਰਦੇ ਹਾਂ ਪੰਜਾਬ ਕਾਂਗਰਸ ਦੀ ਜਾਂ ਪ੍ਰਤਾਪ ਸਿੰਘ ਬਾਜਵਾ ਦੀ, ਉਹਨਾਂ ਨੇ ਉਸ ਵੇਲੇ ਭਵਿੱਖਬਾਣੀ ਕਰ ਦਿੱਤੀ ਸੀ ਕਿ ਇਹ ਜੋ ਮਾਫੀ ਮੰਗਣ ਵਾਲਾ ਘਟਨਾਕ੍ਰਮ ਹੋਇਆ ਜਾਂ ਬਿਆਨ ਆਇਆ, ਇਹ ਅਕਾਲੀ ਭਾਜਪਾ ਗੱਠਜੋੜ ਨਾਲ ਕਿਤੇ ਨਾ ਕਿਤੇ ਜਾ ਕੇ ਇਹਦੇ ਤਾਰ ਜੁੜਨਗੇ ਤੇ ਉਹਨਾਂ ਦਾ ਕਹਿਣਾ ਸੀ ਕਿ ਭਵਿੱਖ ਵਿੱਚ ਇਹ ਗੱਠਜੋੜ ਹੋਣਾ ਹੈ। ਇਹ ਪ੍ਰਤਾਪ ਸਿੰਘ ਬਾਜਵਾ ਨੇ ਉਸੇ ਦਿਨ ਭਵਿੱਖਬਾਣੀ ਕੀਤੀ ਸੀ। ਇਸ ਤੋਂ ਪਹਿਲਾਂ ਵੀ ਸਮੇਂ-ਸਮੇਂ ਉੱਪਰ ਇਸ ਸੰਬੰਧੀ ਚਰਚਾ ਚੱਲਦੀ ਰਹੀ ਹੈ। ਹਾਲਾਂਕਿ ਅਧਿਕਾਰਤ ਤੌਰ ਤੇ ਦੋਹਾਂ ਪਾਰਟੀਆਂ ਵੱਲੋਂ ਜਾਂ ਦੋਹਾਂ ਪਾਰਟੀਆਂ ਦੇ ਕਿਸੇ ਆਗੂ ਵੱਲੋਂ ਇਸ ਗੱਠਜੋੜ ਦੇ ਦੁਬਾਰਾ ਹੋਣ ਦੀ ਕੋਈ ਸਪਸ਼ਟ ਸੰਭਾਵਨਾ ਜਾਂ ਬਿਆਨ ਨਹੀਂ ਦਿੱਤਾ ਗਿਆ, ਪਰ ਚਰਚਾ ਜ਼ਰੂਰ ਚੱਲ ਰਹੀ ਹੈ, ਕਿਆਸ ਰਾਈਆਂ ਜ਼ਰੂਰ ਚੱਲ ਰਹੀਆਂ ਤੇ ਹੁਣ ਕੁਝ ਤੇਜ਼ ਹੁੰਦੀਆਂ ਹੋਈਆਂ ਵਿਖਾਈ ਦੇ ਰਹੀਆਂ ਨੇ। ਦੂਜੇ ਬੰਨੇ ਜੇਕਰ ਆਪਾਂ ਵੇਖੀਏ ਤਾਂ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਅਤੇ ਉਹਨਾਂ ਦੀ ਪ੍ਰਮੁੱਖ ਵਿਰੋਧੀ ਧਿਰ ਕਾਂਗਰਸ, ਉਹਨਾਂ ਦਾ ਕੋਈ ਗੱਠਜੋੜ ਹੁੰਦਾ ਹੋਇਆ ਫਿਲਹਾਲ ਵਿਖਾਈ ਨਹੀਂ ਦੇ ਰਿਹਾ। ਉਧਰ ਤਾਂ ਕੋਈ ਇਸ ਬੰਨੇ ਬਿਆਨ ਵੀ ਨਹੀਂ ਆ ਰਿਹਾ ਜਿਹੜਾ ਇਸ ਦੀ ਸੰਭਾਵਨਾ ਨੂੰ ਕੋਈ ਨੇੜੇ ਤੇੜੇ ਵੀ ਦੱਸਦਾ ਹੋਵੇ।
ਇਸ ਤੋਂ ਪਹਿਲਾਂ ਜ਼ਰੂਰ ਇੱਕ ਅੱਧ ਬਿਆਨ ਆਉਂਦੇ ਰਹੇ ਨੇ ਕਿ ਜਿੱਥੇ ਬੂਹੇ ਖੁੱਲ੍ਹੇ ਛੱਡਣ ਵਰਗੇ ਸੰਕੇਤ ਆਏ ਸਨ, ਪਰ ਹੁਣ ਇਸ ਸੰਬੰਧੀ ਕੋਈ ਵੀ ਸਪਸ਼ਟ ਬਿਆਨ ਨਹੀਂ ਆ ਰਿਹਾ। ਦੋਵਾਂ ਪਾਰਟੀਆਂ, ਯਾਨੀ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ, ਇਹਨਾਂ ਦੀ ਜਿਹੜੀ ਪੰਜਾਬ ਇਕਾਈ ਹੈ ਜਾਂ ਪੰਜਾਬ ਇਕਾਈਆਂ ਨੇ ਦੋਹਾਂ ਪਾਰਟੀਆਂ ਦੀਆਂ, ਉਹ ਤਾਂ ਇੱਕ ਦੂਜੇ ਨੂੰ ਸਿੱਧੇ ਮੂੰਹ ਨਹੀਂ ਵੇਖਦੇ। ਇੰਨੀ ਜ਼ਿਆਦਾ ਕੁੜੱਤਣ ਹੈ ਸਬੰਧਾਂ 'ਚ। ਕਾਂਗਰਸੀ ਆਗੂਆਂ ਦੇ ਖਿਲਾਫ ਕੇਸ ਵੀ ਚੱਲ ਰਹੇ ਨੇ, ਮਾਮਲੇ ਚੱਲ ਰਹੇ ਨੇ, ਬਹੁਤ ਤਿੱਖੀ ਬਿਆਨਬਾਜ਼ੀ ਵੀ ਹੁੰਦੀ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਅਤੇ ਪੰਜਾਬ ਵਿਧਾਨ ਸਭਾ ਵਿੱਚ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਦਰਮਿਆਨ। ਸੋ ਉੱਥੇ ਤਾਂ ਕੋਈ ਸਥਾਨਕ ਪੱਧਰ ਉੱਤੇ, ਸੂਬਾ ਪੱਧਰ ਉੱਤੇ ਕੋਈ ਇਹੋ ਜਿਹੀ ਸੰਭਾਵਨਾ ਨਜ਼ਰ ਨਹੀਂ ਆਉਂਦੀ, ਪਰ ਦੋਹਾਂ ਧਿਰਾਂ ਦੇ ਆਗੂ ਪੱਤਰਕਾਰ ਜਦੋਂ ਪੁੱਛਦੇ ਨੇ ਤਾਂ ਇੰਨਾ ਕਹਿੰਦੇ ਨੇ ਕਿ ਹਾਈ ਕਮਾਂਡ ਵੱਲੋਂ ਜੋ ਨਿਰਦੇਸ਼ ਮਿਲਣਗੇ ਜਾਂ ਜੋ ਵੀ ਪਾਰਟੀ ਦੀ ਨੀਤੀ ਹੋਊਗੀ ਉਸ ਮੁਤਾਬਕ ਉਹ ਗੱਲ ਕਰਨਗੇ। ਪਰ ਜਦੋਂ ਗੱਲ ਸਿਰਫ ਅਤੇ ਸਿਰਫ ਸੂਬਾ ਪੱਧਰ ਦੀ ਹੁੰਦੀ ਹੈ ਤਾਂ ਕੋਈ ਵੀ ਇਹੋ ਜਿਹੀ ਸੰਭਾਵਨਾ ਨਹੀਂ ਦੱਸੀ ਜਾਂਦੀ। ਸੋ ਕਾਂਗਰਸ ਤੇ ਆਮ ਆਦਮੀ ਪਾਰਟੀ ਤਾਂ ਇਕੱਠੇ ਮਿਲ ਕੇ ਚੱਲਣ ਨੂੰ ਤਿਆਰ ਨਹੀਂ ਲੱਗਦੇ, ਬਾਵਜੂਦ ਇਸ ਦੇ ਕਿ ਕੌਮੀ ਪੱਧਰ ਉੱਤੇ ਦੋਹੇਂ ਧਿਰਾਂ ਇਕੱਠੀਆਂ ਨੇ india ਗੱਠਜੋੜ ਵਿੱਚ, india ਅਲਾਇੰਸ ਦੇ ਵਿੱਚ, ਜਿਹਦੇ ਸੰਬੰਧੀ ਇੱਕ ਮੀਟਿੰਗ ਹੋ ਚੁੱਕੀ ਹੈ ਕਿ ਜਨਵਰੀ ਮਹੀਨੇ ਵਿੱਚ ਹੋਣੀ ਹੈ, ਨਵੇਂ ਸਾਲ ਦੇ ਸ਼ੁਰੂ 'ਚ ਹੋਣੀ ਹੈ। ਸੂਬਾ ਪੱਧਰ ਦੀ ਗੱਲ ਹੁੰਦੀ ਹੈ ਤਾਂ ਸੁਭਾਵਕ ਹੈ ਕਿ ਪੰਜਾਬ ਵਾਲੇ ਪਾਸੇ ਧਿਆਨ ਪੈਣਾ ਹੈ। ਤੇ ਗੱਲ ਜੇਕਰ ਕੌਮਾਂਤਰੀ ਪੱਧਰ ਦੀ ਕਰੀਏ ਤਾਂ ਪਿਛਲੇ ਕੁਝ ਘੰਟਿਆਂ ਦੌਰਾਨ, ਪਿਛਲੇ ਦਿਨਾਂ ਦੌਰਾਨ ਜਦੋਂ ਸਮੁੱਚੀ ਦੁਨੀਆ ਵਿੱਚ ਨਵੇਂ ਵਰ੍ਹੇ ਦੀ ਗੱਲ ਹੋ ਰਹੀ ਸੀ, ਨਵੇਂ ਵਰ੍ਹੇ ਦੇ ਜਸ਼ਨ ਮਨਾਏ ਜਾ ਰਹੇ ਸੀ, ਤਾਂ ਦੁਨੀਆ ਦੇ ਇੱਕ ਕੋਨੇ ਵਿੱਚ ਬੜੇ ਵੱਡੇ ਪੱਧਰ ਉੱਤੇ ਮਨੁੱਖਤਾ ਦਾ ਘਾਣ ਅਤੇ ਨੁਕਸਾਨ ਹੋਣ ਦੀਆਂ ਸੂਚਨਾਵਾਂ ਵੀ ਲਗਾਤਾਰ ਆ ਰਹੀਆਂ ਸੀ। ਪਿਛਲੇ ਕਈ ਹਫ਼ਤਿਆਂ ਤੋਂ ਇਜ਼ਰਾਈਲ ਵੱਲੋਂ ਲਗਾਤਾਰ ਹਮਲੇ ਕੀਤੇ ਗਏ ਨੇ ਗਾਜ਼ਾ ਪੱਟੀ ਉੱਤੇ, ਫਲਸਤੀਨ ਵਾਲੇ ਇਲਾਕਿਆਂ ਉੱਤੇ। ਕਹਿਣ ਨੂੰ ਤਾਂ ਇਹ ਸਾਰਾ ਜੋ ਮਾਹੌਲ ਆ ਜਾਂ ਜੋ ਕਾਰਵਾਈ ਆ ਹਮਾਸ ਦੇ ਖਿਲਾਫ ਸ਼ੁਰੂ ਕੀਤੀ ਗਈ ਸੀ, ਜੋ ਜਥੇਬੰਦੀ ਹੈ ਗਾਜ਼ਾ ਆਧਾਰਿਤ, ਫਲਸਤੀਨ ਆਧਾਰਿਤ, ਉਹਦੇ ਉੱਪਰ, ਉਹਦੇ ਖਿਲਾਫ ਇਹ ਕਾਰਵਾਈ ਆਰੰਭੀ ਗਈ ਸੀ, ਪਰ ਇਹਦਾ ਨੁਕਸਾਨ ਸਭ ਤੋਂ ਜ਼ਿਆਦਾ ਫਲਸਤੀਨ ਦਾ ਹੋਇਆ, ਗਾਜ਼ਾ ਪੱਟੀ ਦੇ ਲੋਕਾਂ ਦਾ ਹੋਇਆ, ਆਮ ਲੋਕਾਂ ਦਾ ਹੋਇਆ। ਤੇ ਸਭ ਤੋਂ ਜ਼ਿਆਦਾ ਦੁੱਖ ਦੀ ਗੱਲ ਇਹ ਪਤਾ ਲੱਗਦੀ ਹੈ ਕਿ ਹੁਣ ਤਾਈਂ ਇੱਕੀ ਹਜ਼ਾਰ ਪੰਜ ਸੌ ਫਲਸਤੀਨੀ, ਇਸ ਤੋਂ ਵਧੇਰੇ ਆਪਣੀ ਜਾਨ ਗਵਾ ਚੁੱਕੇ ਨੇ ਤੇ ਜਾਨ ਗਵਾਉਣ ਵਾਲਿਆਂ ਵਿੱਚ ਸਭ ਤੋਂ ਜ਼ਿਆਦਾ ਔਰਤਾਂ ਅਤੇ ਬੱਚੇ ਸ਼ਾਮਲ ਨੇ। ਇਹ ਬੜਾ ਇੱਕ ਦੁਖਦ ਪਹਿਲੂ ਹੈ ਇਸ ਸਮੁੱਚੀ ਸਥਿਤੀ ਦਾ। ਇਸ ਦਰਮਿਆਨ ਅਮਰੀਕਾ ਵੱਲੋਂ ਇਜ਼ਰਾਈਲ ਨੂੰ ਹੋਰ ਹਥਿਆਰ ਵੀ ਵੇਚੇ ਗਏ ਨੇ। ਸੋ ਇੱਕ ਵਾਰ ਫਿਰ ਗੱਲ ਹਥਿਆਰਾਂ ਦੀ ਵੀ ਆ ਜਾਂਦੀ ਕਿ ਕੀ ਇਹ ਸਾਰਾ ਕੁਝ ਹਥਿਆਰਾਂ ਕਰਕੇ ਤਾਂ ਨਹੀਂ ਹੋ ਰਿਹਾ। ਹਥਿਆਰਾਂ ਦੀ ਜੋ ਮਾਰਕੀਟ ਆ ਉਹ ਵੀ ਨਾਲੋਂ ਨਾਲ ਚੱਲਣੀ ਹੈ। ਸੋ ਬਹੁਤ ਦੇਸ਼ ਹਥਿਆਰ ਵੇਚਦੇ ਨੇ। ਅਜਿਹੇ ਵਿੱਚ ਜੰਗ ਰੋਕੀ ਜਾਵੇ, ਇਹਦੇ ਲਈ ਕੋਸ਼ਿਸ਼ ਉਨੀ ਹੁੰਦੀ ਹੈ ਕਿ ਨਹੀਂ, ਇਹ ਵੀ ਇੱਕ ਸਵਾਲ ਉੱਠ ਖੜਦਾ ਹੈ। ਪਰ ਬਹੁਤ ਮਨ ਨੂੰ ਵਲੂੰਧਰ ਦੇਣ ਵਾਲੇ ਦ੍ਰਿਸ਼ ਵਿਖਾਈ ਦਿੰਦੇ ਨੇ ਗਾਜ਼ਾ ਅਤੇ ਫਲਸਤੀਨ ਵਿੱਚ, ਜਿੱਥੇ ਛੋਟੇ-ਛੋਟੇ ਬੱਚੇ ਤੇ ਬਜ਼ੁਰਗ, ਔਰਤਾਂ, ਜਵਾਨ ਲੋਕ ਵੀ ਬਹੁਤ ਬੁਰੀ ਤਰ੍ਹਾਂ ਦਿਨ ਕਟੀ ਕਰ ਰਹੇ ਨੇ ਤੇ ਇੱਕ ਤਰੀਕੇ ਨਾਲ ਅਸਮਾਨ ਵਿੱਚੋਂ ਉੱਥੇ ਬੰਬ ਅਤੇ ਗੋਲੀ ਬਾਰੂਦ ਹੀ ਵਰ ਰਿਹਾ ਲੱਗਦਾ ਹੈ। ਇੰਨਾ ਮਨੁੱਖਤਾ ਦਾ ਨੁਕਸਾਨ ਹੋ ਚੁੱਕਾ ਹੈ ਤੇ ਹੁਣ ਵੀ ਹੋ ਰਿਹਾ ਹੈ, ਉਸ ਵੇਲੇ ਜਦੋਂ ਦੁਨੀਆ ਵੀਹ ਸੌ ਤੇਈ ਤੋਂ ਵੀਹ ਸੌ ਚੌਵੀ ਵਿੱਚ ਪਹੁੰਚ ਗਈ ਹੈ। ਸੋ ਇਸ ਬੰਨੇ ਇੱਕ ਵਾਰ ਫੇਰ ਸਮੁੱਚੀ ਦੁਨੀਆ ਨੂੰ, ਸਾਰੇ ਸਿਰ ਕੱਢ ਦੇਸ਼ਾਂ ਨੂੰ ਜ਼ਰੂਰ ਉਪਰਾਲਾ ਕਰਨਾ ਚਾਹੀਦਾ ਤਾਂ ਕਿ ਇਸ ਬੰਨੇ ਰਾਹਤ ਆਵੇ ਮਨੁੱਖਤਾ ਨੂੰ, ਸਮੁੱਚੀ ਦੁਨੀਆ ਲਈ ਵੀ, ਦੁਨੀਆ ਦੇ ਮਾਹੌਲ ਲਈ ਵੀ ਇਹ ਚੀਜ਼ ਠੀਕ ਨਹੀਂ, ਕਿਉਂਕਿ ਗੱਲ ਸਿਰਫ ਇਜ਼ਰਾਈਲ ਫਲਸਤੀਨ ਦੀ ਨਹੀਂ। ਹੌਲੀ ਹੌਲੀ ਇਹ ਵਿਸ਼ਾ, ਇਹਦੇ ਵਿੱਚ ਜੋ ਦ੍ਰਿਸ਼ ਸਾਹਮਣੇ ਆਉਂਦੇ ਨੇ, ਜੋ ਨੁਕਸਾਨ ਹੋ ਰਿਹਾ ਹੈ, ਇਸ ਦੀ ਗੱਲ ਸਮੁੱਚੀ ਦੁਨੀਆ ਵਿੱਚ ਹੋਣ ਲੱਗ ਪੈਣੀ ਹੈ, ਹੋ ਵੀ ਰਹੀ ਹੈ, ਬਹੁਤ ਸਾਰੇ ਹਿੱਸਿਆਂ ਵਿੱਚ ਇਹਦੀ ਗੱਲ ਪਹੁੰਚਦੀ ਹੈ। ਸੋ ਇਸ ਜੰਗ ਦੇ ਮਾਹੌਲ ਨੂੰ ਜ਼ਰੂਰ ਰੋਕਿਆ ਜਾਣਾ ਜ਼ਰੂਰੀ ਹੈ। ਆਸ ਕਰਦੇ ਕਿ ਨਵੇਂ ਸਾਲ ਵਿੱਚ, ਨਵੇਂ ਮਾਹੌਲ ਵਿੱਚ, ਨਵੇਂ ਸਿਰੋਂ ਇਸ ਸੰਬੰਧੀ ਕੋਸ਼ਿਸ਼ਾਂ ਹੋਣਗੀਆਂ ਤੇ ਇਹ ਜੋ ਕਤਲੋਗਾਰਤ ਦਾ ਸਿਲਸਿਲਾ ਚੱਲ ਰਿਹਾ ਹੈ ਉਹ ਰੁਕੇ, ਜਲਦ ਤੋਂ ਜਲਦ ਰੁਕੇ। ਇਹਦੀ ਨਵੇਂ ਸਾਲ ਦੇ ਸ਼ੁਰੂ ਵਿੱਚ ਆਸ ਅਤੇ ਕਾਮਨਾ ਕਰਨੀ ਬਣਦੀ ਹੈ। ਇਸੇ ਨਾਲ ਹੀ ਅੱਜ ਦੇ ਇਸ ਤਾਜ਼ਾ ਅੰਕ ਦਾ ਵੇਲਾ ਇੱਥੇ ਹੀ ਮੁਕੰਮਲ ਹੁੰਦਾ ਹੈ। ਨਵੇਂ ਵਰੇ ਜਿਸ ਨੂੰ ਤੁਸੀਂ ਦੇਸ਼ਾਂ ਵਿਦੇਸ਼ਾਂ ਵਿੱਚ ਵੇਖ ਅਤੇ ਸੁਣ ਰਹੇ ਸੀ, ਸਮੁੱਚੇ ਸਮੇਂ ਦੌਰਾਨ ਆਪ ਇਸ ਗੱਲਬਾਤ ਨਾਲ ਜੁੜੇ, ਇਸ ਨੂੰ ਲਾਈਕ ਅਤੇ ਸ਼ੇਅਰ ਕੀਤਾ ਅਤੇ ਆਪਣੇ ਵਿਚਾਰ ਲਿਖ ਕੇ ਵੱਖ-ਵੱਖ ਮਾਧਿਅਮ ਜ਼ਰੀਏ ਸਾਡੇ ਤੱਕ ਪਹੁੰਚਦੇ ਕੀਤੇ, ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਸ਼ੁਕਰੀਆ ਅਦਾ ਕਰਦੇ ਹਾਂ। ਤੇ ਇਸੇ ਤਰ੍ਹਾਂ ਨਵੇਂ ਵਿਸ਼ੇ ਲੈ ਕੇ, ਨਵੀਆਂ ਜਾਣਕਾਰੀਆਂ ਸਮੇਤ, ਤਾਜ਼ਾ ਜਾਣਕਾਰੀਆਂ ਸਮੇਤ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡੇ ਕੋਲੋਂ ਇਜਾਜ਼ਤ ਲੈ ਰਹੇ ਹਾਂ। ਇੱਕ ਵਾਰ ਫਿਰ ਆਪ ਸਭ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਵਧਾਈਆਂ ਅਤੇ ਮੁਬਾਰਕਬਾਦ ਅਤੇ ਇਸ ਦੇ ਨਾਲ ਹੀ ਇਜਾਜ਼ਤ ਲੈਂਦੇ ਹਾਂ। ਬਹੁਤ ਬਹੁਤ ਧੰਨਵਾਦ।